ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਉੱਤੇ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਬੈਲ ਆਈਕਨ ਦਾ ਆਪਸ਼ਨ ਔਨ ਕਰਨਾ ਨਾ ਭੁੱਲਿਓ, ਤਾਂ ਕਿ ਮੇਰੀ ਹਰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਸਾਰਿਆਂ ਤੱਕ ਪਹਿਲੀ ਵਾਰ 'ਚ ਪਹੁੰਚ ਸਕੇ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਵੀਡੀਓ ਨੂੰ ਦੇਖ ਕੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਚਲੋ ਜੀ, ਸਟਾਰਟ ਕਰਦੇ ਆਪਾਂ ਅੱਜ ਦਾ ਵਲੌਗ। ਇੱਥੇ ਟਾਈਮ ਹੋ ਗਿਆ ਸੀ ਜੀ ਪੌਣੇ ਕੁ ਗਿਆਰਾਂ ਵਜੇ ਦਾ ਤੇ ਆਪਾਂ ਮੱਝਾਂ ਨਮਾਉਣ ਲੱਗ ਗਏ ਸੀਗੇ। ਤੇ ਅੱਜ ਤਰੀਕ ਹੋ ਗਈ ਪੰਦਰਾਂ ਨਵੰਬਰ ਦੋ ਹਜ਼ਾਰ ਪੱਚੀ, ਦਿਨ ਸ਼ਨੀਵਾਰ। ਤੇ ਇੱਥੇ ਦੁਪਹਿਰ ਦਾ ਟਾਈਮ ਸੀਗਾ, ਕਿਉਂਕਿ ਸਵੇਰ ਠੰਡ ਹੁੰਦੀ ਹੈ, ਫਿਰ ਆਪਾਂ ਨਮਾਉਂਦੇ ਨਹੀਂ ਸਵੇਰ ਵੇਲੇ। ਆਪਾਂ ਜਦੋਂ ਚੰਗੀ ਤਰ੍ਹਾਂ ਧੁੱਪ ਨਿਕਲ ਆਉਂਦੀ ਆ ਉਦੋਂ ਨਮਾਉਂਦੇ ਆ ਪਸ਼ੂ। ਤੇ ਆਪਾਂ ਇੰਨੀਆਂ ਨਮਾ ਕੇ ਬੰਨ੍ਹਤੀਆਂ ਸੀ, ਬੂਰੀ ਬੰਨ੍ਹਤੀ ਸੀ, ਲਕਸ਼ਮੀ ਤਾਂ ਨਮਾਈ ਨਹੀਂ ਗੀ, ਲਕਸ਼ਮੀ ਦੀ ਮਾਂ ਨਮਾ ਕੇ ਬੰਨ੍ਹਤੀ ਸੀਗੀ। ਪਸ਼ੂਆਂ ਨੂੰ ਵੀ ਸਭ ਪਤਾ ਹੁੰਦਾ ਹੈਗਾ, ਜੇ ਬੋਲਦੇ ਨਹੀਂ ਤਾਂ ਸਮਝਦੇ ਸਾਰਾ ਕੁਝ ਹੁੰਦੇ ਆ। ਇਹਨਾਂ ਨੂੰ ਹੁਣ ਪਤਾ ਲੱਗ ਗਿਆ ਵੀ ਅੱਜ ਸਾਨੂੰ ਕੱਚੇ ਥਾਂ 'ਚ ਬੰਨ੍ਹਤਾ ਤੇ ਮਿੰਟੋ ਮਿੰਟ ਬੈਠਣਾ ਸ਼ੁਰੂ ਹੋ ਗਈਆਂ ਇਹ। ਅੱਜ ਤਾਂ ਇਹ ਵੀ ਖੁਸ਼ ਹੋ ਗਈਆਂ ਮਿੱਟੀ 'ਚ ਬਹਿ ਕੇ। ਬਾਕੀ ਆਪਾਂ ਮਿੱਟੀ ਖਿਲਾਰੀ ਹੋਈ ਹੈ ਨਾ ਥੱਲੇ, ਉਹ ਜ਼ਿਆਦਾ ਪੋਲੀ ਲੱਗਦੀ ਹੈ। ਤੇ ਆਪਾਂ ਆਹ ਤਿੰਨ ਤਾਂ ਨਮਾਤੀਆਂ ਤੇ ਹੁਣ ਅਗਲੀ ਝੋਟੀ ਦੀ ਵਾਰੀ ਹੈ, ਹੁਣ ਝੋਟੀ ਨਮਾਵਾਂਗੇ ਆਪਾਂ। ਇਹ ਤਾਂ ਜਿੰਨਾ ਟਾਈਮ ਨਹਾਉਂਦੀ ਨਹੀਂ ਉਹਨਾਂ ਟਾਈਮ ਪੰਗੇ ਲਈ ਜਾਊਗੀ। ਕਦੇ ਡੱਗੀ 'ਚ ਟੱਕਰਾਂ ਲਾ ਲੂਗੀ ਪਾਣੀ ਪੀ ਕੇ, ਕਦੇ ਆਪਦੇ ਸੰਗਲ ਨਾਲ ਹੀ ਪੰਗੇ ਲਈ ਗਈ। ਇਹ ਚੌੜ ਬਾਹਲੀ ਕਰਦੀ ਹੈ, ਕੁਛ ਛੋਟੀ ਹੈ ਨਾ, ਨਿਆਣੀ ਹੈ, ਤਾਂ ਕਰਕੇ ਚੌੜ ਜ਼ਿਆਦਾ ਕਰਦੀ ਹੈ ਇਹ। ਲਓ ਜੀ, ਹੁਣ ਇੱਥੇ ਟਾਈਮ ਹੋ ਗਿਆ ਸਾਢੇ ਗਿਆਰਾਂ ਵਜੇ ਦਾ, ਗਿਆਰਾਂ ਸਾਢੇ ਗਿਆਰਾਂ ਦੀ ਟਾਈਮ ਹੈ। ਤੇ ਹੁਣ ਆਪਾਂ ਸਾਰੀਆਂ ਮੱਝਾਂ ਆਪਣੀਆਂ ਨਮਾ ਕੇ ਧੁੱਪੇ ਬੰਨ੍ਹਤੀਆਂ ਤੇ ਕੱਚੇ ਥਾਂ 'ਚ, ਕਿਉਂਕਿ ਇਹ ਵੀ ਵਿਚਾਰੀਆਂ ਅੱਕ ਰਹੀਆਂ ਸੀਗੀਆਂ, ਕਿਉਂਕਿ ਗੱਦੇ ਆਪਾਂ ਜਿੰਨੇ ਮਰਜ਼ੀ ਵਿਛਾ ਲਈਏ ਇਹਨਾਂ ਥੱਲੇ ਤਾਂ ਵੀ ਇੱਕ ਮਤਲਬ ਕੱਚੇ ਥਾਂ ਵਰਗੀ ਰੀਸ ਨਹੀਂ ਹੁੰਦੀ। ਤੇ ਅੱਜ ਤਾਂ ਬਹੁਤ ਖੁਸ਼ ਨੇ ਕੱਚੇ ਥਾਂ 'ਚ ਬਹਿ ਕੇ। ਬਾਕੀ ਮੈਨੂੰ ਐਂ ਲੱਗਦਾ ਸੀ ਵੀ ਇਹ ਧੁੱਪ ਥੋੜ੍ਹੀ ਕਰੜੀ ਵੀ ਮੰਨਣ ਨਾ, ਵੀ ਧੁੱਪ ਹੌਂਕਣ ਨਾ ਲੱਗ ਜਾਣ, ਪਰ ਅੱਜ ਆਪਾਂ ਬੰਨ੍ਹ ਕੇ ਦੇਖਿਆ ਕੋਈ ਨਹੀਂ ਹੌਂਕਦੀਆਂ, ਆਰਾਮ ਨਾਲ ਬੈਠੀਆਂ ਗਾਲਾਂ ਮਾਰੀ ਜਾਂਦੀਆਂ ਨੇ, ਮਿੰਟੋ ਮਿੰਟ ਹੀ ਬਹਿ ਗਈਆਂ ਨਹਾਉਣ ਤੋਂ ਬਾਅਦ ਤਾਂ। ਕਿਉਂਕਿ ਆਹ ਵਾਲੀ ਧੁੱਪ ਲਵਾਉਣੀ ਇਹਨਾਂ ਨੂੰ ਬਹੁਤ ਜ਼ਰੂਰੀ ਹੈ, ਕਿਉਂਕਿ ਜਿੰਨੇ ਕੁ ਵੀ ਇਹਨਾਂ ਦੇ ਵਿਟਾਮਿਨ ਦੀ ਤੇ ਡੀ ਦੀ ਜਿਹੜੀ ਦੀ ਵੀ ਘਾਟ ਹੋਊਗੀ ਉਹ ਪੂਰੀ ਹੁੰਦੀ ਹੈ ਧੁੱਪ ਨਾਲ। ਤੇ ਮਤਲਬ ਹੱਡ ਜੇ ਜੁੜ ਜਾਂਦੇ ਆ ਪਸ਼ੂ ਦੇ ਖੜ੍ਹੇ ਖੜ੍ਹੇ ਛਾਂ 'ਚ ਠੰਡ ਜਿਹੀ 'ਚ, ਤੇ ਨਾਲੇ ਹੱਡ ਖੁੱਲ੍ਹ ਜਾਂਦੇ ਆ ਪਸ਼ੂ ਦੇ, ਵੀ ਪਸ਼ੂ ਫਰੈਸ਼ ਫਰੈਸ਼ ਫੀਲ ਕਰਦਾ, ਵਧੀਆ ਰਿਲੈਕਸ ਹੋ ਕੇ ਬੈਠਾ ਰਹਿੰਦਾ ਗਾ। ਬਾਕੀ ਕੱਚੇ ਥਾਂ 'ਚ ਬਹਿ ਕੇ ਤਾਂ ਪਸ਼ੂ ਊਈਂ ਖੁਸ਼ ਰਹਿੰਦਾ ਗਾ। ਜੇ ਆਪਾਂ ਕੱਚੇ ਥਾਂ 'ਚ ਬੰਨ੍ਹ ਦਈਏ ਪਸ਼ੂ ਨੂੰ, ਕੱਚੇ ਥਾਂ 'ਚ ਬੰਨ੍ਹਿਆ ਹੋਇਆ ਪਸ਼ੂ ਵੀ ਦੁੱਧ ਵਧੀਆ ਵੱਧ ਜਾਂਦਾ ਗਾ। ਅੱਜ ਆਪਾਂ ਦੇਖਾਂਗੇ ਹੁਣ ਆਪਣੀ ਮੱਝ ਵਧੂਗੀ ਕਿ ਨਾ, ਫਿਰ ਆਪਾਂ ਅਗਲੇ ਵਲੋਗ 'ਚ ਦੱਸਾਂਗੇ।
ਤੇ ਕਿਉਂਕਿ ਕੱਚਾ ਥਾਂ ਕੁਦਰਤੀ ਗੱਦਾ ਗਾ ਇਹਨਾਂ ਵਾਸਤੇ। ਤੇ ਹੁਣ ਤਾਂ ਆਪਣੇ ਮਈ ਫਰਸ਼ ਲਵਾਈ ਹੋਈ ਆ ਥੱਲੇ, ਆਪਣੇ ਕੀ ਸਾਰਿਆਂ ਦੀ ਫਰਸ਼ਾਂ ਲਵਾਈਆਂ ਹੁੰਦੀਆਂ ਨੇ ਥੱਲੇ, ਕੱਚਾ ਥਾਂ ਪਸ਼ੂਆਂ ਨੂੰ ਹੁੰਦਾ ਨੀਗਾ। ਜਿੰਨਾ ਕੋਲ ਵੀ ਜਗ੍ਹਾ ਹੁੰਦੀ ਆ ਬਸ ਉਹਨਾਂ ਦੇ ਹੁੰਦਾ ਗਾ, ਨਹੀਂ ਸਾਰਿਆਂ ਦੇ ਪੱਕਾ ਥਾਂ ਹੀ ਹੁੰਦਾ ਗਾ। ਤੇ ਕੱਚ ਕਿਉਂਕਿ ਕੱਚੇ ਥਾਂ 'ਚੋਂ ਸਫਾਈ ਕਰਨੀ ਔਖੀ ਆ ਤੇ ਪੱਕੇ ਥਾਂ 'ਚ ਮਿੰਟੋ ਮਿੰਟ ਹੋ ਜਾਂਦੀ ਹੈ। ਤਾਂ ਕਰਕੇ ਆਪਾਂ ਨੂੰ ਭਾਵੇਂ ਥੋੜ੍ਹੇ ਪਸ਼ੂ ਰੱਖ ਲਓ, ਪਰ ਥੋੜ੍ਹਾ ਕੱਚਾ ਥਾਂ ਵੀ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਵੀ ਪੱਕੇ ਥਾਂ 'ਤੇ ਰਹਿ ਰਹਿ ਅੱਕ ਜਾਂਦੀਆਂ ਨੇ ਵਿਚਾਰੀਆਂ। ਤੇ ਕੱਟੀਆਂ ਆਪਾਂ ਦੋ ਉੱਧਰ ਬੰਨ੍ਹ ਤੇ, ਉਹ ਵੀ ਧੁੱਪੇ ਹੋ ਕੇ ਬਹਿ ਗਈਆਂ। ਲਓ ਜੀ, ਬਾਕੀ ਜਿਹੜਾ ਜਿੰਨਾ ਪਸ਼ੂਆਂ ਦੇ ਲਾਲ ਜਿਹੇ ਪਿੰਡੇ ਨਹੀਂ ਹੋ ਜਾਂਦੇ ਅੰਦਰ ਰਹਿ ਰਹਿ ਕੇ, ਉਹ ਵੀ ਉਹ ਵੀ ਸਹੀ ਹੋ ਜਾਂਦੇ ਆ, ਕਾਲੇ ਹੋ ਜਾਂਦੇ ਆ, ਕਿਉਂਕਿ ਹੁਣ ਧੁੱਪ ਬਾਹਲੀ ਕਰੜੀ ਤਾਂ ਹੁੰਦੀ ਨਹੀਂ ਗੀ, ਹਿਸਾਬ ਜਿਹੀ ਦੀ ਹੁੰਦੀ ਹੈ। ਪਹਿਲਾਂ ਮੈਨੂੰ ਲੱਗਦਾ ਸੀ ਵੀ ਦੋ ਤਿੰਨ ਘੰਟੇ ਕਰੜੀ ਹੁੰਦੀ ਹੈ, ਪਰ ਅੱਜ ਬੰਨ੍ਹਤੀਆਂ, ਅੱਜ ਆਰਾਮ ਨਾਲ ਬੈਠੀਆਂ ਨੇ। ਸੋ ਸਾਹਮਣੇ ਨੇ ਆਰਾਮ ਨਾਲ ਗਾਲਾਂ ਮਾਰੀ ਜਾਂਦੀਆਂ ਨੇ। ਤੇ ਲਕਸ਼ਮੀ ਆਪਾਂ ਇੱਥੇ ਬੰਨ੍ਹ ਰੱਖੀ ਹੈ, ਕਿਉਂਕਿ ਲਕਸ਼ਮੀ ਨੂੰ ਹਲੇ ਧੁੱਪ ਛਾਂ ਠੰਡ ਦਾ ਕਾਸੇ ਦਾ ਪਤਾ ਨਹੀਂਗਾ। ਇਹ ਵਿਚਾਰੀ ਗਰਮ ਦੁੱਧ ਪੀਂਦੀ ਹੈ, ਤਾਂ ਕਰਕੇ ਜੇ ਧੁੱਪੇ ਬੰਨ੍ਹਦੇ ਤਾਂ ਹੌਂਕਣ ਲੱਗ ਜੂਗੀ। ਬਾਕੀ ਇੱਥੇ ਤਾਂ ਬੰਨੀ ਹੈ, ਇੱਧਰ ਆਪਾਂ ਕਿਤੇ ਗੱਦਾ ਨਹੀਂ ਵਿਛਾ ਸਕਦੇ ਸੀ, ਇੱਥੇ ਨਾਲ ਇੱਕ ਪਾਸੇ ਕੰਧ ਆ ਗਈ ਤੇ ਇੱਕ ਪਾਸੇ ਵੀ ਗੱਦਾ ਵਿਛਾਤਾ ਆਪਾਂ। ਇਹ ਮਿੱਟੀ ਬਹੁਤ ਖਾਂਦੀ ਹੈ, ਜੇ ਕਿਸੇ ਨੂੰ ਇਲਾਜ ਪਤਾ ਹੋਵੇ ਵੀ ਕਟਰੂ ਮਿੱਟੀ ਖਾਣੋਂ ਹਟ ਜੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਉਹ ਆਪਾਂ ਕੱਟੀ ਉੱਧਰ ਬੰਨ੍ਹਤੀ, ਉਹਨੂੰ ਵਿਚਾਰੀ ਨੂੰ ਅੱਜ ਮੋਕ ਲੱਗ ਰਹੀ ਹੈ। ਮੇਰੇ ਖਿਆਲ 'ਚ ਕੱਲ੍ਹ ਹੱਥ ਨੇ ਮੈਂ ਨਾ ਨਮਾਤੀਆਂ, ਥੋੜ੍ਹੇ ਲੇਟ ਹੀ ਹੋ ਗਏ ਸੀ ਨਮਾਉਣ ਬਣੀਓ, ਤੇ ਉਦੋਂ ਹਵਾ ਚੱਲਦੀ ਸੀ, ਮੈਨੂੰ ਲੱਗਦਾ ਉਹਨੂੰ ਠੰਡ ਲੱਗ ਗਈ। ਚਲੋ ਅੱਜ ਧੁੱਪ 'ਚ ਬੰਨ੍ਹਤੀ, ਸਹੀ ਹੋ ਜੂਗੀ। ਲਓ ਜੀ, ਇੱਥੇ ਆਪਣੀ ਹੁਣ ਲਕਸ਼ਮੀ ਵੀ ਪੈ ਗਈ। ਇਹ ਨਹੀਂ ਆਪਾਂ ਨਮਾਈ ਅੱਜ, ਬਾਕੀ ਸਾਰੀਆਂ ਨਮਾਈਆਂ ਨੇ, ਕਿਉਂਕਿ ਇਹ ਕੱਲ੍ਹ ਹੱਥ ਨੇ ਨਮਾਈ ਸੀ। ਮੈਨੂੰ ਐ ਸੀ ਜਿਵੇਂ ਉਹ ਬਿਮਾਰ ਹੋ ਗਈ ਕਿਤੇ ਇਹ ਵੀ ਨਾ ਹੋ ਜੇ, ਫਿਰ ਆਪਾਂ ਅੱਜ ਇਹਨੂੰ ਨਮਾਇਆ ਹੀ ਨਹੀਂਗਾ। ਤੇ ਅੱਜ ਦੀ ਵੀਡੀਓ 'ਚ ਆਪਣੀ ਮੇਨ ਟੋਪਿਕ ਤੇ ਗੱਲ ਆਹੀ ਸੀ ਵੀ ਪਸ਼ੂ ਨੂੰ ਧੁੱਪ ਲਵਾਉਣੀ ਕਿੰਨੀ ਕੁ ਜ਼ਰੂਰੀ ਹੈ, ਵੀ ਅੱਜ ਆਪਾਂ ਇਹਦੇ ਬਾਰੇ ਦੱਸਿਆ ਤੁਹਾਨੂੰ ਸਾਰਿਆਂ ਨੂੰ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਤੇ ਜਿਹੜੇ ਜਿਹੜੇ ਮੇਰੇ ਚੈਨਲ ਤੇ ਨਵੇਂ ਨੇ, ਉਹ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਤੇ ਬੈਲ ਨੋਟੀਫਿਕੇਸ਼ਨ ਔਨ ਕਰਨਾ ਨਾ ਭੁੱਲਿਆ ਕਰੋ, ਤਾਂ ਕਿ ਮੇਰੀ ਹਰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲੀ ਵਾਰ 'ਚ ਪਹੁੰਚ ਸਕੇ। ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚਲੋ ਜੀ, ਐਂਡ ਆਪਾਂ ਇੱਥੇ ਕਰਦੇ ਹਾਂ। Thank you.